BJP ਸਰਕਾਰ ਮੁਰਦਾਬਾਦ, ਮੁਰਦਾਬਾਦ। ਅੱਜ ਜਿਹੜਾ ਇੱਥੋਂ ਦਾ ਹਲਕਾ ਇੰਚਾਰਜ ਅਜਨਾਲੇ ਦਾ ਅਮਰਪਾਲ ਸਿੰਘ ਬੋਨੀ ਤੇ ਜਿਹੜਾ ਤਰਨਜੀਤ ਸਿੰਘ ਸੰਧੂ, ਜਿਹਨੂੰ BJP ਨੇ Amritsar ਤੋਂ ਟਿਕਟ ਦਿੱਤੀ ਆ, ਉਹਦਾ ਨਗਰ ਥੋਬੇ ਦੇ ਵਿੱਚ ਡਟਵਾਂ ਵਿਰੋਧ ਕੀਤਾ ਗਿਆ ਏ। BJP ਸਰਕਾਰ ਦਾ ਇਸੇ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਵਿਰੋਧ ਕੀਤਾ ਜਾਊਗਾ। ਆਪਣੇ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਗੱਲਾਂ ਨਾ ਸੁਣਨ ਵਾਲੀ ਮੋਦੀ ਸਰਕਾਰ ਦਾ ਆਹ ਪਿੰਡਾਂ ਵਿੱਚ ਡਟਵਾਂ ਵਿਰੋਧ ਹੋ ਰਿਹਾ ਏ। ਪਿੰਡਾਂ ਵਿੱਚ ਡਟਵਾਂ ਵਿਰੋਧ ਮੋਦੀ ਸਰਕਾਰ ਦੇ ਲਾਣੇ ਦਾ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੁਣ ਤੁਹਾਨੂੰ ਚੇਤਾ ਆ ਗਿਆ, ਕਿਸਾਨ ਮਰੇ 370 ਉੱਥੇ, 350 ਕਿਸਾਨ ਮਰ ਗਏ। ਅੱਜ ਤੁਹਾਨੂੰ ਚੇਤਾ ਆ ਗਿਆ ਪਿੰਡਾਂ 'ਚ। ਓਏ ਲੱਖ ਲਾਹਨਤ ਤੁਹਾਡੀ ਓਏ, ਓਏ ਲੱਖ ਲਾਹਨਤ ਓਏ, ਓਏ ਫਿੱਟੇ ਮੂੰਹ ਤੁਹਾਡਾ, ਓਏ ਅਕਾਲੀ। ਓਏ ਆਪਣੇ ਆਪ ਨੂੰ, ਓਏ ਆਪਣੇ ਆਪ ਨੂੰ ਅਕਾਲੀ ਦਿਖਾਉਂਦਾ ਏ। ਓ ਪੱਗ ਬੱਧੀ ਸਿਰ ਤੇ, ਪੱਗ ਬੱਧੀ ਸਿਰ ਤੇ। ਓ ਲੱਖ ਲਾਹਨਤ ਓਏ, ਓ ਲੱਖ ਲਾਹਨਤ ਤੁਹਾਡੀ ਓਏ, ਓ ਲੱਖ ਲਾਹਨਤ ਓਏ, ਓ ਪੱਗਾਂ ਬੱਧੀਆਂ ਸਿਰ ਤੇ ਓਏ। ਓਏ ਕਿਸਾਨਾਂ ਨੂੰ ਰੋਲਤਾ ਤੁਸੀਂ ਓਏ, ਓਏ ਕਿਸਾਨਾਂ ਨੂੰ ਰੋਲਤਾ ਓਏ, ਓਏ ਕਿਸਾਨਾਂ ਨੂੰ ਰੋਲਤਾ ਓਏ। ਓ ਲਾਣਾ, ਲਾਣਾ, ਲਾਣਾ। ਓ ਮਰੀਆਂ ਜ਼ਮੀਰਾਂ ਵਾਲੇ, ਓ ਮਰੀਆਂ ਜ਼ਮੀਰਾਂ ਵਾਲੇ, ਮਰੀਆਂ ਜ਼ਮੀਰਾਂ ਵਾਲੇ। ਓ ਮਰੀਆਂ ਜ਼ਮੀਰਾਂ, ਮਰੀਆਂ ਜ਼ਮੀਰਾਂ ਵਾਲੇ। ਓ ਜ਼ਮੀਰਾਂ ਨਹੀਂ ਹੈਗੀਆਂ ਤੁਹਾਡੀਆਂ ਓਏ। ਆਏ ਪੱਗਾਂ ਸਿਰ ਫਸਾਏ, ਪੱਗਾਂ ਸਿਰ।
ਸ਼ੁਭਕਰਨ ਦੇ ਕਾਤਲ ਹੋ, ਸ਼ੁਭਕਰਨ ਦੇ ਕਾਤਲ ਹੋ।
ਓ ਪੱਗਾਂ ਸਿਰ ਫਸਾਏ। ਓ ਮਰੀਆਂ ਜ਼ਮੀਰਾਂ ਵਾਲੇ ਓਏ। ਓ ਮਰੀਆਂ ਜ਼ਮੀਰਾਂ ਵਾਲੇ, ਮਰੀਆਂ ਜ਼ਮੀਰਾਂ ਵਾਲੇ। ਓ ਮਰੀਆਂ ਜ਼ਮੀਰਾਂ ਵਾਲੇ। ਓ ਜ਼ਮੀਰਾਂ ਮਰ ਗਈਆਂ ਓਏ। ਓ ਟਕੇ ਟਕੇ ਤੇ ਵਿਕਣ ਵਾਲੇ, ਟਕੇ ਟਕੇ ਤੇ। ਓ ਪੱਗਾਂ ਸਿਰ ਫਸਾਏ, ਪੱਗਾਂ ਸਿਰ। ਓ ਪੱਗਾਂ ਸਿਰ ਫਸਾਏ ਓਏ, ਪੱਗਾਂ 'ਚ ਓਏ। ਓ ਪੱਗਾਂ ਸਿਰ ਫਸਾਏ ਓਏ। ਆਏ, ਆਏ, ਇੱਧਰ ਮੂੰਹ ਕਰੋ, ਬਾਹਰ ਕਰੋ। ਪੱਗਾਂ ਸਿਰ ਫਸਾਏ, ਪੱਗਾਂ 'ਚ। ਮੁਰਦਾਬਾਦ, ਮੁਰਦਾਬਾਦ।
ਮੋਦੀ ਨੇ ਜਾਣਾ ਏ, ਬੇੜਾ ਹੀ ਕਰ।